ਮੈਂ ਨੇੜੇ ਹੋ ਜਾਵਾਂ। ਮਹਾਰਾਜ ਦਾ ਇਤਿਹਾਸ ਬੜਾ ਵੱਡਾ ਹੈ। ਇਹ ਵੀ ਜ਼ਿਕਰ ਆਉਂਦਾ ਹੈ ਕਿ ਮੇਰੇ ਸਤਿਗੁਰੂ ਨੂੰ ਇੱਕ ਹਵੇਲੀ 'ਚ ਬੰਦ ਕੀਤਾ। ਜਦੋਂ ਰਸਤੇ 'ਚ ਲੈ ਕੇ ਗਏ ਨਾ, ਉਹਨੂੰ ਕਹਿੰਦੇ ਪ੍ਰੇਤ ਦੀ ਹਵੇਲੀ। ਉਹ ਸਾਖੀ ਤੋਂ ਸਿੱਖਣਾ ਕੁਝ। ਉੱਥੇ ਜ਼ਿਕਰ ਆਉਂਦਾ ਵੀ ਮਹਾਰਾਜ ਸਾਹਿਬ ਸਮਾਧੀ ਲੀਨ ਹੋਏ ਤੇ ਉਹ ਪ੍ਰੇਤ ਜਿਹੜਾ ਉੱਥੇ ਉਹ ਪ੍ਰਗਟ ਹੋਇਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੱਥ ਜੋੜੇ, ਕਹਿੰਦੇ ਸਤਿਗੁਰੂ ਸ਼ੁਕਰ ਤੁਸੀਂ ਆ ਗਏ। ਮੈਂ ਬੜੇ ਬੜੇ ਜਨਮਾਂ ਦਾ ਇੱਥੇ ਬੜਾ ਸਮੇਂ ਤੋਂ ਰਹਿ ਰਿਹਾ, ਮੇਰੀ ਗਤੀ ਨਹੀਂ ਹੋ ਰਹੀ। ਕਿਉਂਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਾਂਗੇ ਨਾ, ਪੜਾਂਗੇ, ਤੇ ਫਿਰ ਆਪਾਂ ਨੂੰ ਪਤਾ ਲੱਗੂਗਾ ਜਿਹੜੇ ਲੋਕ ਕਹਿੰਦੇ ਨਾ ਨਰਕ ਸਵਰਗ ਹੈ ਨਹੀਂ, ਜੂਨਾ ਹੈ ਨਹੀਂ, ਖਾਓ ਪੀਓ ਐਸ਼ ਕਰੋ, ਉਹ ਫਿਰ ਕੀ ਆ, ਸਭ ਕੁਝ ਹੈਗਾ। ਮਾਰੇ ਕਹਿੰਦੇ 84 ਲੱਖ ਜੂਨ ਉਪਾਈ, ਰਿਜਕ ਦੀਆ ਸਭ ਹੂੰ ਕੋ ਤਦ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਉਥੇ ਉਹ ਪ੍ਰੇਤ ਦਾ ਵਾਸਾ ਹੈ, ਉਹ ਤੋਂ ਸਿੱਖਿਆ ਲੈਣੀ ਤੁਸੀਂ। ਉਨੀ ਮਹਾਰਾਜ ਸਾਹਿਬ ਜੀ ਨੂੰ ਆਖਿਆ ਵੀ ਸ਼ੁਕਰ ਤੁਸੀਂ ਆਏ ਆ। ਜੇ ਕੋ ਗੁਰ ਤੇ ਵੇਮੁਖ ਹੋਵੈ ਬਿਨ ਸਤਿਗੁਰ ਪਾਵੈ ਮੁਕਤ ਨਾ ਹੋਰ ਥੈ ਕੋਈ। ਪੁੱਛੋ ਵਿਵੇਕੀਆਂ ਅਨੇਕ ਜੂਨੀ ਭਰਮੇ ਆਵੈ ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਸਤਿਗੁਰੂ ਕਹੇ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਹਿੰਦੇ ਪਾਤਸ਼ਾਹ ਮੁਕਤ ਕਰੋ। ਪ੍ਰਸੰਗ ਲੰਬਾ ਹੋ ਜਾਣਾ, ਮੈਂ ਸਿਰਫ ਪੰਛੀ ਝਾਤ। ਉਹਨੀ ਸੇਵਾ ਵੀ ਕੀਤੀ ਮਹਾਰਾਜ ਦੀ, ਇਹ ਵੀ ਜ਼ਿਕਰ ਆਉਂਦਾ ਪਾਤਸ਼ਾਹ ਨੂੰ ਗੰਨੇ ਵੀ ਚਬਾਏ। ਮਹਾਰਾਜ ਕਹਿੰਦੇ ਤੂੰ ਇੱਥੇ ਕੀ ਕਰਦਾ ਬਿਲਡਿੰਗ 'ਚ? ਕਹਿੰਦਾ ਪਾਤਸ਼ਾਹ ਕੁਝ ਵਿਦਵਾਨਾਂ ਨੇ ਆਪੋ ਆਪਣਾ ਤੱਤ ਹੈ, ਪਰ ਆਪਾਂ ਉਹ ਗੱਲ ਕਰਨੀ ਜਿਹੜੀ ਕਿਸੇ ਨੂੰ ਚੁਭੇ। ਉਹਨੇ ਆਖਿਆ, ਕਹਿੰਦੇ ਮਹਾਰਾਜ ਅਸੀਂ 4-5 ਭਰਾ ਸੀ ਤੇ ਹਵੇਲੀ ਤੇ ਪੈਲੀ ਬੰਨਾ ਜਿਹੜੀ ਜਾਇਦਾਦ ਆ ਨਾ, ਮੈਂ ਵੱਡਾ ਸੀ ਤੇ ਮੈਂ ਦੂਜਿਆਂ ਚ ਆਉਣਾ ਧੱਕਾ ਕਰਤਾ। ਤੇ ਮੈਸੇਜ ਜਾਣਾ ਦੂਰ ਤੱਕ ਨਾ। ਕਹਿੰਦੇ ਮੈਂ ਧੱਕਾ ਕਰਤਾ, ਸਾਰੀ ਪੈਲੀ ਵੀ ਹੜੱਪ ਲਈ, ਜਾਇਦਾਦ ਵੀ ਤੇ ਹਵੇਲੀ ਵੀ। ਅੱਜ ਬਹੁਤ ਇਦਾਂ ਦੇ ਆ ਜਿਨ੍ਹਾਂ ਨੇ ਧੱਕਾ ਕੀਤਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਜਾਂ ਮੁਰਦਾਰ ਨਾ ਖਾਏ। ਆਪਾਂ ਨਹੀਂ ਏਦਾਂ ਵੇਖੀਦਾ, ਆਪਾਂ ਸੱਚ ਕਹਿਦਾ। ਮੈਂ ਤਾਂ ਇੰਗਲੈਂਡ ਕਹਿ ਵੱਡੀ ਸਟੇਜ ਹੀ ਕੋਈ ਤੇ ਉਹ ਸੰਗਤਾਂ ਨੇ ਪਿਆਰ ਦਿੱਤਾ ਕਾਫੀ, 2-2.5 ਹਜ਼ਾਰ ਪਾਉਂਡ ਹੋਣਾ ਇੱਧਰ ਦਾ 2.5-3 ਲੱਖ। ਤੇ ਉਹ ਕਥਾ ਕੀਤੀ, ਪਸੀਨੇ ਛੁੱਟ ਗਏ, ਲੱਕ ਦੀ ਹੱਡੀ ਚੋਂ ਪੀੜ। ਤੇ ਜਦੋਂ ਉਹ ਸਮਾਪਤੀ ਤੇ ਉਹਨੇ ਚੱਕਿਆ ਸਾਰਾ ਚੱਲ ਗੋਲ ਕੇ।
ਹੈ। ਤੇ ਮੈਨੂੰ ਦੇ ਕੇ 50 ਪਾਉਂਡ ਸਰੋਪਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ। ਮੈਂ ਕਿਹਾ ਜੀ ਇੱਥੇ ਹੀ ਆ। ਮੈਂ ਮੈਕ ਫੜ ਲਿਆ, ਮੈਂ ਕਿਹਾ ਓਏ ਤੁਸੀਂ ਇੱਕ ਗੱਲ ਦੱਸੋ, ਤੁਸੀਂ ਪ੍ਰਬੰਧਕ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਜੀ, ਸੰਥਿਆ ਕੀਤੀ ਜੋ ਵੇਖਣ? ਓਏ ਭਲਿਓ ਮਾਨਸੋ ਪੜ੍ਹੋ ਇਹਨੂੰ, ਜਿਹੜੇ ਘਰ 'ਚ ਤੁਸੀਂ ਜ਼ਿੰਮੇਵਾਰ ਆ ਨਾ, ਉਸੇ ਗੁਰੂ ਦੀ ਬਾਣੀ ਚੋਂ ਆਵਾਜ਼ ਆਉਂਦੀ ਹੱਕ ਪਰਾਇਆ। ਜੇ ਮੰਨ ਲਓ ਮੈਂ ਤੁਹਾਡਾ ਨੌਕਰ ਹੋਵਾਂ, ਬੋਲੋ ਵਾਹਿਗੁਰੂ, ਧਿਆਨ ਦਿਆ ਜੀ, ਕਿਉਂਕਿ ਇੱਕ ਹੁੰਦੀ ਸੰਸਥਾ। ਹੁਣ ਜਿਹੜੇ ਤੁਹਾਡੇ ਇੱਥੇ ਗ੍ਰੰਥੀ ਰੱਖਿਆ ਨਾ, ਇਹ ਤੁਸੀਂ ਰੱਖਿਆ ਉਹ ਤਨਖਾਹ ਤੇ, ਉਹਦਾ ਬਿਲਕੁਲ ਜਾਇਜ਼ ਆ ਵੀ ਉਹ ਤੁਸੀਂ ਜੋ ਉਹਨੂੰ ਦੇਣਾ ਹੈ ਉਤਲਾ ਉਹ ਤੁਹਾਡਾ ਗੋਲਕ ਇਤਨਾ ਹੀ ਸਾਡੀ ਸੰਸਥਾ ਦਾ। ਪਰ ਉੱਥੇ ਅਸੀਂ ਮਹਿਮਾਨ ਬਣ ਕੇ ਗਏ, ਅਸੀਂ ਨੌਕਰ ਥੋੜਾ ਸੀ, ਉਹਨਾਂ ਦੇ ਮੁਲਾਜ਼ਮ ਨਹੀਂ ਸੀ, ਅਸੀਂ ਪ੍ਰਾਹੁਣੇ ਸੀ। ਉਹ ਸਾਨੂੰ ਸਾਰਿਆਂ ਨੇ ਉੱਠ ਕੇ ਪਿਆਰ ਦਿੱਤਾ, ਭਾਈ ਸਾਹਿਬ ਨੂੰ ਸੁਣੀਦਾ ਆਏ ਆ। ਤੇ ਮੈਂ ਕਿਹਾ ਵੀ ਭਲਿਓ ਤੁਸੀਂ ਗੁਰੂ ਦੇ ਕੋਲ ਬਹਿ ਕੇ ਗੁਰੂ ਦੇ ਸਿਧਾਂਤ ਨੂੰ ਖਤਮ ਕਰਤਾ, ਕਿਉਂਕਿ ਗੁਰੂ ਸਾਹਿਬ ਜੀ ਤੇ ਬਗਾਨਿਆਂ ਦਾ ਹੱਕ ਦਵਾਉਣ ਲਈ ਆਪਣਾ ਸਿਰ ਕੁਰਬਾਨ ਕਰਕੇ ਸਰਬੰਸ ਵਾਰਤਾ, ਤੇ ਤੁਸੀਂ ਜਿਹੜਾ ਗੁਰੂ ਕਾ ਬੁਲਾਰਾ ਉਹਨੂੰ ਪਿਆਰ ਦਿੱਤਾ ਹੀ ਖੋਹ ਲਿਆ। ਫਿਰ ਬੋਲੇ ਨਹੀਂ। ਦੂਜਾ ਕਹਿੰਦਾ ਗਾਂਹ ਨਾ ਸੱਦਿਓ, ਆਖੋ ਸਤਨਾਮ ਸ੍ਰੀ, ਗਾਂਹ ਨਾ ਸੱਦਿਓ। ਉਹ ਔਰੰਗਜ਼ੇਬ ਵੀ ਇਹੋ ਕਹਿੰਦਾ ਹੈ, ਕਹਿੰਦਾ ਜਿਹੜਾ ਸੱਚ ਬੋਲਦਾ ਜ਼ਬਾਨ ਬੰਦ ਕਰ ਦਿਓ ਓਏ। ਮਹਾਰਾਜ ਨੂੰ ਬਾਗੀ ਕਿਉਂ ਆਖਿਆ ਗੁਰੂ ਗੋਬਿੰਦ ਸਿੰਘ ਨੂੰ? ਆ ਪਹਾੜੀ ਰਾਜੇ ਸਾਰੇ ਇਕੱਠੇ ਹੋਏ, ਤਿਲ ਮਿਲਾ ਉੱਠੇ, ਤੇ ਔਰੰਗਜ਼ੇਬ ਨੂੰ ਚਿੱਠੀਆਂ ਲਿਖੀਆਂ, ਤੇ ਔਰੰਗਜ਼ੇਬ ਨੇ ਵੀ ਚਿੱਠੀ ਲਿਖੀ, ਬਾਪੂ ਆ ਇੱਥੇ ਬਹਿ ਕੇ ਗੱਲ ਕਰੀਏ, ਇੱਕ ਕਲਗੀ ਲਾਉਣੀ ਛੱਡ ਦੇ, ਖੰਡਾ ਲਾਉਣਾ, ਹਾਥੀ ਘੋੜੇ ਬੰਦ ਕਰ ਦੇ, ਨਗਾਰਾ ਵਜਾਉਣਾ, ਤੁਸੀਂ ਨੀਵੇਂ ਬਣੋ। ਮਹਾਰਾਜ ਕਹਿੰਦੇ ਸਾਡੀ ਮੌਜ ਆ, ਜੇ ਤੇਰੇ 'ਚ ਹਿੰਮਤ ਆ ਤੇ ਡੱਕ ਲਾ। ਇਸੇ ਗੱਲ ਤੋਂ ਖੰਡਾ ਖੜਕਿਆ ਸੀ, ਹੋਰ ਤੇ ਕੋਈ ਨਹੀਂ। ਉਹ ਕਹਿੰਦੇ ਸੀ ਸਿਰ ਮੁਨਾ ਕੇ, ਸਿਰ ਝੁਕਾ ਕੇ ਜੀਓ, ਖੁੱਲ ਕੇ ਜੋ ਮੰਗੋਗੇ। ਮਹਾਰਾਜ ਸਾਹਿਬ ਕਹਿੰਦੇ ਇਹ ਨਹੀਂ ਹੋਣਾ। ਇਨ ਗਰੀਬ ਸਿੱਖਣ ਕੋ ਦੇਉ ਬਾਦਸ਼ਾਹੀ। ਆ ਇੱਕ ਦਿਨ ਇੱਕ ਬੋਲਣ ਦਿਆ ਮੰਤਰੀ, ਇਹ ਮਜਬੀ ਸਿੰਘ ਰੰਗ ਕਾਲਾ ਇਦਾਂ ਦਾ ਨਾ, ਇਹਨਾਂ ਨੂੰ ਕੀ ਪਤਾ ਇਤਿਹਾਸ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਨ ਕੀ ਜਾਤ ਵਰਨ ਕੁਲ ਮਾਹੀ ਸਰਦਾਰੀ ਨੈ, ਜਿਨ੍ਹਾਂ ਲੋਕੀ ਮਜਬੀ ਛੀਂਬਾ ਝੀਰ ਨਾਈ ਕਹਿ ਕੇ ਪਰੇ ਕਰਦੇ ਸੀ ਨਾ, ਵਿਹੜੇ ਚ ਥੱਲੇ ਹੋ ਜਾ ਤੇਰੀ ਜਾਤ ਨੀਵੀਂ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਚੁੱਕ ਕੇ ਸੀਨੇ ਨਾਲ ਲਾਇਆ। ਇਤਿਹਾਸ ਹੀ ਵਿਸਾਰੀ ਜਾਂਦੇ। ਮਹਾਰਾਜ ਕਹਿੰਦੇ ਜਿਨ ਕੀ ਜਾਤ ਵਰਨ ਕੁਲ ਮਾਹੀ ਸਰਦਾਰੀ ਨੈ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਉ ਤਵੈ ਗੋਬਿੰਦ ਸਿੰਘ। ਖੰਡਾ ਖੜਕੇਗਾ ਖੜਕੇਗਾ ਜ਼ਰੂਰ। ਤੇ ਉਹਨਾਂ ਲੋਕਾਂ ਨੂੰ ਜਦੋਂ ਮਹਾਰਾਜ ਨੇ ਪੱਗ ਬੰਨ੍ਹਤੀ, ਕਲਗੀ ਲਾਤੀ, ਪਛਾਣ ਦੇਤੀ, ਤੇ ਫਿਰ ਛਾਤੀਆਂ ਅੱਗੇ ਗੋਲੀ ਦੇ ਐਵੇਂ ਥੋੜਾ ਡੈਂਦੀਆਂ। ਜਦੋਂ ਰੁਲਦਿਆਂ ਫਿਰਦਿਆਂ ਨੂੰ ਬਾਦਸ਼ਾਹੀਆਂ ਦਿੱਤੀਆਂ, 1.25 ਲੱਖ ਨਾਲ ਉਹ ਹੀ ਲੜੇ ਸੀ।
ਉਹ ਕਦਰਵਾਨ ਅਣਖੀ ਸੀ। ਮੈਂ ਤਾਂ ਬੇਨਤੀ ਕਰਦਾ ਵੀ ਸ਼ਤਾਬਦੀਆਂ ਮਨਾਈਏ, ਪਰ ਆਪਣੇ ਨਾਲੋਂ ਵੱਧ ਉਹਨਾਂ ਨੂੰ ਮਨਾਉਣੀਆਂ ਚਾਹੀਦੀਆਂ। ਆਪਾਂ ਨੂੰ ਸੱਦਾ ਦੇਣ ਵੀ ਆਓ ਸਰਦਾਰੋ, ਤੁਹਾਡੇ ਗੁਰੂ ਨੇ ਸਾਡਾ ਤਿਲਕ ਤੇ ਜੰਜੂ ਬਚਾਇਆ। ਉਹ ਭੁੱਲ ਗਏ ਅੱਜ, ਉਹ ਤੇ ਸਾਨੂੰ ਮਿਟਾਉਣ ਦੀ ਸੋਚਣ ਦਾ। ਆਖੋ ਸਤਨਾਮ। ਵੇਖੋ ਕਿੰਨੀ ਦੁਨੀਆ ਖੁਦ ਗਰਜ ਹੈ, ਜਿਨ੍ਹਾਂ ਦਾ ਧਰਮ ਬਾਪੂ ਨੇ ਬਚਾਇਆ, ਜੋ ਚਾਹੁੰਦੇ ਵੀ ਇਹ ਖਤਮ ਹੋ ਜਾਣ ਸਿੱਖ, ਇਥੋਂ ਨਿਕਲ ਜਾਣ। ਸੋ ਖੈਰ ਮਹਾਰਾਜ ਕਿਰਪਾ ਕਰਨ। ਮੈਂ ਗੱਲ ਕਰ ਰਿਹਾ ਸੀ ਉਹ ਪ੍ਰੇਤ ਦੀ। ਉਹ ਕਹਿੰਦਾ ਪੰਜ ਭਰਾ ਸੀ, ਚੌਹਾਂ ਦਾ ਹੱਕ ਖਾ ਲਿਆ ਤੇ ਉਹਨਾਂ ਨੂੰ ਧੱਕੇ ਮਾਰਦੇ, ਤੇ ਮੈਂ ਸਾਰਾ ਗੱਫਾ ਇਕੱਲੇ ਨੇ ਸਾਂਭ ਲਿਆ। ਤੇ ਫਿਰ ਮਹਾਰਾਜ ਸਾਹਿਬ ਜੀ ਨੂੰ ਕਹਿੰਦਾ ਜਦੋਂ ਮੇਰੀ ਮੌਤ ਆਈ ਨਾ, ਸਭਨਾ ਮਰਨਾ ਆਇਆ, ਵਿਛੋੜਾ ਸਭਨਾ ਪੁੱਛੋ ਜਾਏ ਸਿਆਣਿਆ ਆਗੇ ਮਿਲਣ ਕੇ ਨਾ। ਕਹਿੰਦੇ ਜਦੋਂ ਮੈਂ ਮਰਨ ਲੱਗਾ ਤੇ ਮੇਰੀ ਸੁਰਤ ਮੇਰੀ ਬੈਂਕ 'ਚ ਪੈਸੇ ਤੇ ਆ ਜਿਹੜੀ ਪ੍ਰਾਪਰਟੀ ਉੱਤੇ ਗਈ। ਹੁਣ ਥੋੜਾ ਜਿਹਾ ਗੁਰੂ ਦੇ ਸ਼ਬਦ ਦੇ ਨੇੜੇ ਹੋ ਜਾਓ। ਮੈਨੂੰ ਨਹੀਂ ਪਤਾ ਇਹ ਸਾਖੀ ਸੱਚੀ ਝੂਠੀ, ਪਰ ਮੈਂ ਸ਼ਬਦ ਦੇ ਅਰਥ ਕਰਨ ਲੱਗਾ। 526 ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਖੋਲਿਓ, ਸਹਿਜ ਪਾਠ ਕਰਦੇ ਆ। ਉੱਥੇ ਬਕਾਇਦਾ ਭਗਤ ਜੀ ਆਪਾਂ ਨੂੰ ਸਾਂਝ ਪਾ ਕੇ ਗਏ। ਉਹ ਕਹਿੰਦੇ ਅੰਤ ਸਮੈ ਵਾਹਿਗੁਰੂ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ ਸਰਪ ਜੋਨ ਰੀ ਬਾਈ, ਗੋਬਿੰਦ ਨਾਮ ਮਤ ਬਿਸਰੈ ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ ਬੇਸਵਾ ਜੋਨ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ ਸੂਕਰ ਜੋਨ ਵਲ ਵਲ ਉਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ ਪ੍ਰੇਤ ਜੋਨ। ਮਾਰੇ ਕਹਿੰਦੇ ਜਿਹੜਾ ਪ੍ਰਾਪਰਟੀ ਜਾਇਦਾਦ ਨੂੰ ਸੁਰਤ ਕਰਕੇ ਮਰਦਾ ਉਹ ਪ੍ਰੇਤ ਬਣਦਾ। ਇਹ ਉੱਥੇ ਪ੍ਰੇਤ ਨੂੰ ਮਹਾਰਾਜ ਨੇ ਤਾਰਿਆ। ਫਿਰ ਮਹਾਰਾਜ ਬੰਦੀ ਖਾਨੇ ਗਏ, ਉੱਥੇ ਵੀ ਜਿਹੜੀਆਂ ਰੂਹਾਂ ਯਾਦ ਕਰਦੀਆਂ ਸੀ, ਇਤਿਹਾਸ 'ਚ ਜ਼ਿਕਰ ਆਉਂਦਾ ਵੀ ਸਿੰਘਾਂ ਦੇ ਘਰਾਂ 'ਚ ਪ੍ਰਸ਼ਾਦਾ ਛਕਿਆ ਸਿੱਖਾਂ ਦੇ। ਸ਼ਿਕਾਇਤ ਚਲੇਗੀ ਔਰੰਗੇ ਕੋਲੇ। ਉਹ ਕਹਿੰਦੇ ਵੀ ਤੁਸੀਂ ਤੇ ਕਹਿੰਦੇ ਬੰਦੀ ਬਣਾਇਆ ਗੁਰੂ ਤੇਗ ਬਹਾਦਰ ਸਾਹਿਬ ਨੂੰ, ਉਹ ਤੇ ਫਲਾਣੇ ਫਲਾਣੇ ਸਿੱਖ ਦੇ ਘਰ ਸ਼ਾਮੀ ਪ੍ਰਸ਼ਾਦਾ ਛਕਦੇ ਹੀ। ਆਖੋ ਸਤਨਾਮ। ਐਵੇਂ ਥੋੜਾ ਇਹ ਬਚਨ ਕਹਿ, ਸਭ ਥਾਈ ਹੋਏ ਸਹਾਈ, ਸਭ ਥਾਈ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ, ਗੁਰੂ ਤੇਗ।
ਔਰੰਗਜ਼ੇਬ ਨੇ ਦਰੋਗੇ ਨੂੰ ਸੱਦਿਆ, ਕਹਿਣ ਲੱਗਾ, ਸੱਜਣਾ, ਤੈਨੂੰ ਜ਼ਿੰਦਗੀ ਨਹੀਂ ਲੋੜੀਂਦੀ? ਉਹ ਕਹਿੰਦੇ, ਦੱਸੋ ਜੀ ਕੀ ਹੋਇਆ ਬਾਦਸ਼ਾਹ? ਕਹਿੰਦੇ, ਤੇਰੀ ਡਿਊਟੀ ਮਹਾਰਾਜ ਤੇ ਬੰਦੀਖਾਨੇ 'ਚ, ਤੇ ਮੈਨੂੰ ਖਬਰ ਮਿਲੀ ਹੈ ਬਾਹਰੋਂ ਵੀ ਮਹਾਰਾਜ ਸਿੱਖਾਂ ਦੇ ਘਰ 'ਚ ਪ੍ਰਸ਼ਾਦਾ ਛਕਣ ਦਾ। ਉਹ ਕਹਿੰਦਾ, ਬਾਦਸ਼ਾਹ ਮਾਫੀ ਗੁਸਤਾਖੀ, ਇੰਨਾ ਸਖਤ ਪਹਿਰਾ, ਇੰਨੇ ਬੰਦੇ ਲਾਏ ਆ, ਕਿਹਨੇ ਆਖਿਆ ਤੁਹਾਨੂੰ? ਫਿਰ ਉਹਨੇ ਚੰਗੀ ਤਰ੍ਹਾਂ ਪੜਤਾਲ ਕਰਾਈ ਤੇ ਹੈਰਾਨੀ ਇਸ ਗੱਲ ਦੀ ਹੁੰਦੀ ਵੀ ਜਿਹੜੇ ਸਿੱਖ ਦੇ ਘਰ ਉਹ ਜਾਂਦੇ ਪੜਤਾਲ ਕਰਨ, ਉਹ ਕਹਿੰਦਾ ਮਹਾਰਾਜ ਆਏ ਆ, ਪ੍ਰਸ਼ਾਦਾ ਛਕ ਕੇ ਗਏ ਆ। ਤੇ ਜਦੋਂ ਉੱਥੇ ਪਹਿਰੇਦਾਰਾਂ ਨੂੰ ਪੁੱਛਦੇ, ਉਹ ਕਹਿੰਦੇ ਪਿੰਜਰਾ ਕਿਹਨੇ ਖੋਲ੍ਹਿਆ, ਚਾਬੀਆਂ ਕਿਹਦੇ ਕੋਲੇ ਆ? ਇਹ ਦੋਵੇਂ ਘਟਨਾ ਕਨਫਿਊਜ਼ ਕਰਦੀਆਂ ਰਹੀਆਂ। ਕੌਣ ਸੀ ਗੁਰੂ ਤੇਗ ਬਹਾਦਰ ਸਾਹਿਬ? ਸਰੀਰ ਨਹੀਂ ਸੀ, ਉਹਦਾ ਰੂਪ ਸੀ। ਆਖੋ ਸਤਨਾਮ। ਅਨਕ ਕਲਾ ਦੇ ਮਾਲਕ ਸੀ, ਕੱਲੇ ਮੱਖਣ ਸ਼ਾਹ ਦੇ ਬੇੜੇ ਨਹੀਂ ਕੱਢੇ। ਅੱਜ ਵੀ ਕੋਈ ਸ਼ਰਧਾ ਨਾਲ ਯਾਦ ਕਰਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਉਹਦਾ ਬੇੜਾ ਬੰਨੇ ਲਾ ਦਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਦੇ ਸਨਮੁਖ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ, ਮਤੀ ਦਾਸ ਜੀ ਨੂੰ ਫੱਟਿਆਂ 'ਚ ਬੰਨਿਆ। ਗੁਰਬਾਣੀ ਮੁਤਾਬਕ ਉਹਦੇ ਬੋਲ ਸੀ, ਕਰਵਤ ਭਲਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਜਦੋਂ ਸਹਿਜ ਪਾਠ ਕਰੋਗੇ ਬੜਾ ਆਨੰਦ ਵਰਤੇਗਾ। ਉੱਥੇ ਫਿਰ ਉਹਨਾਂ ਨੇ ਆਖਿਆ ਵੀ ਕਾਜੀ ਸਾਹਿਬ, ਮੇਰੀ ਇੱਛਾ ਵਾ ਵੀ ਜਦੋਂ ਤੁਸੀਂ ਮੈਨੂੰ ਚੀਰੋ, ਮੇਰਾ ਮੁਖੜਾ ਗੁਰੂ ਤੇਗ ਬਹਾਦਰ ਸਾਹਿਬ ਵੱਲ ਕਰ ਦਿਓ। ਬੋਲੋ ਸਤਨਾਮ। ਕਾਜੀ ਆਖਦਾ, ਸੁਣ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਚਾਹੁਣਾ ਏ ਉਹ ਮੰਗ ਮੂੰਹੋਂ, ਹਾਜ਼ਰ ਇਸੇ ਹੀ ਘੜੀ ਪਲ ਹੋਵੇ। ਹੱਸ ਆਖਿਆ ਮਤੀ ਦਾਸ, ਸੁਣ ਕਾਜੀਆ ਓਏ, ਮੇਰੀ ਆਖਰੀ ਇੱਛਾ ਹੱਲ ਹੋਵੇ, ਜਦੋਂ ਸੀਸ ਤੇ ਮੇਰੇ ਫਿਰੇ ਆਰਾ, ਮੇਰਾ ਮੁਖੜਾ ਗੁਰੂ ਦੇ। ਉਹ ਚੀਰੇ ਗਏ। ਨਾਭੀ ਤੱਕ ਦੋ ਫਾੜ, ਫਿਰ ਜਪਜੀ ਸਾਹਿਬ ਪੰਚ ਪ੍ਰਵਾਨ ਪੰਚੇ ਪਾਵੈ।
ਚਲਦਿਆਂ ਚਲਦਿਆਂ ਜੋ ਲਿਖਤ ਕਹਿੰਦੀ ਹੈ, ਜਿਵੇਂ ਦੋ ਪਾਠੀ ਭੋਗ ਪਾਉਂਦੇ, ਇਸ ਤਰ੍ਹਾਂ ਜਪਜੀ ਸਾਹਿਬ ਸੰਪੂਰਨ ਹੋਇਆ। ਇਹ ਬਾਣੀ ਦੀ ਸ਼ਕਤੀ ਨਹੀਂ, ਹੋਰ ਕੀ ਆ? ਕਰਾਮਾਤ ਵੀ ਕਹਿ ਲਓ, ਉਹ ਵੀ ਮਾੜੀ ਨਹੀਂ। ਮਹਾਰਾਜ ਦੇ ਘਰ ਬਰਕਤਾਂ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ। ਫਿਰ ਭਾਈ ਦਿਆਲਾ ਜੀ ਨੂੰ ਦੇਗ ਚ ਬਾਲਿਆ ਗਿਆ, ਜਿਵੇਂ ਆਲੂ ਉਬਲਦਾ ਹੈ ਇਸ ਤਰ੍ਹਾਂ ਬਾਲਿਆ। ਉਹਨਾਂ ਨੇ ਵੀ ਆਖਿਆ ਮੇਰਾ ਮੁਖੜਾ ਗੁਰੂ ਵੱਲੇ। ਫਿਰ ਸਤੀ ਦਾਸ ਜੀ ਨੂੰ 7 ਮਣ ਰੂੰ ਚ ਲਪੇਟਿਆ। ਕਾਜੀ ਕਹਿੰਦਾ ਇੱਛਾ, ਕਹਿੰਦੇ ਵੈਸੇ ਤੇ ਤੁਸੀਂ ਨਾਮੁਰਾਦੇ ਹੋ, ਇੱਛਾ ਤੇ ਇੱਕ ਪਰਮੇਸ਼ਰ ਹੀ ਪੂਰੀ ਕਰਦਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ। ਮਹਾਰਾਜ ਸਾਹਿਬ ਦੇ ਪਿਆਰ ਚ ਕਹਿੰਦਾ ਵੀ ਮੇਰੀਆਂ ਅੱਖਾਂ ਤੋਂ ਰੂੰ ਪਾਸੇ ਕਰ ਦਿਓ, ਬਸ ਮੈਂ ਚਾਹਣਾ ਜਦੋਂ ਪੈਰਾਂ ਵਾਲੇ ਪਾਸਿਓਂ ਅੱਗ ਲਾਉ, ਮੈਂ ਸੜਦਾ ਸੜਦਾ ਆਖਰੀ ਸਵਾਸ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਕੇ ਸੱਚਖੰਡ ਜਾਵਾਂ। ਆਖੋ ਸਤਨਾਮ। ਕਦੇ ਤੁਸੀਂ ਇਤਿਹਾਸ ਸੁਣ ਕੇ ਮਹਿਸੂਸ ਨਹੀਂ ਕੀਤਾ ਵੀ ਅਸੀਂ ਕਿੱਥੇ ਖੜੇ ਅੱਜ, ਤੇ ਕਿੰਨਾ ਪਿਆਰ ਸਿੱਖ ਕਰਦੇ ਸੀ, ਮੇਰਾ ਸਿਰ ਜਾਵੇ ਤੇ ਜਾਵੇ ਮੇਰਾ। ਤੇ ਅੱਜ ਜਦੋਂ ਅਸੀਂ ਕਥਾ ਕਰਦੇ ਹਾਂ ਗੁਰਸਿੱਖਾਂ 'ਚ ਹੀ ਲੋਕੀ ਗੁੱਸਾ ਕਰਦੇ, ਗਾਲਾਂ ਵੀ ਕੱਢਦੇ ਹਨ ਕਿ ਬਾਬਾ ਬਕਵਾਸ ਕਰ ਗਿਆ, ਬਾਬਾ ਤਵਾ ਲਾ ਗਿਆ, ਬੜਾ ਕੁਝ ਸੁਣਨਾ ਪੈਂਦਾ। ਕਿਉਂ ਸੁਣਨਾ ਪੈਂਦਾ? ਕਿਉਂਕਿ ਜਦੋਂ ਵੀ ਕੋਈ ਬਾਣੀ ਦੇ ਅਰਥ ਕਰਦਾ ਤੇ ਉਹ ਆਪਣੇ ਘਰ ਨੂੰ ਜ਼ਰੂਰ ਹੋਕਾ ਦਿੰਦਾ ਵੀ ਜਾਗੋ ਜਾਗੋ ਸੂਤਿਓ ਚੱਲਿਆ। ਵੀ ਜਦੋਂ ਔਰੰਗਜ਼ੇਬ ਨੇ ਇਹਨਾਂ ਤਿੰਨਾਂ ਨੂੰ ਆਖਿਆ ਸੀ ਵੀ ਜਾਂ ਤੇ ਸਿੱਖੀ ਛੱਡ ਦਿਓ, ਕੀ ਆਖਿਆ ਸੀ ਜੀ? ਸਿੱਖੀ ਜਾਂ ਇਸਲਾਮ ਕਬੂਲ ਕਰ ਲਓ ਤੇ ਜਾਂ ਮਾਰੇ ਜਾਓਗੇ। ਤੇ ਉਸ ਵੇਲੇ ਜ਼ਿਕਰ ਵੀ ਆਉਂਦਾ ਵੀ ਜਲਾਦਾਂ ਨੇ ਵੀ ਆਖਿਆ ਸੀ, ਭਾਈ ਸਤੀ ਦਾਸ ਕਿੱਡੀ ਸੋਹਣੀ ਦੇਹ ਆ, ਆਹ ਦਾੜਾ ਕਟਾ ਦੇ, ਜੂੜਾ ਕਟਾ ਦੇ, ਇੱਕ ਵਾਰੀ ਸਿੱਖੀ ਛੱਡ ਦੇ, ਫਿਰ 2 ਮਹੀਨਿਆਂ ਬਾਅਦ ਕੇਸ ਆ ਜਾਣੇ, ਕਿਹੜੀ ਗੱਲ ਹੈ। ਉਮਰ ਅੱਜ ਕੱਲ੍ਹ ਲੋਕੀ ਵਕਤ ਵਿਚਾਰਦੇ, ਹਰ ਬੰਦਾ ਯੂ ਟਰਨ ਮਾਰਦਾ।